ਇਹ ਤਸਵੀਰਾਂ ਵੇਖੀਆਂ ਤੁਸੀਂ, ਆਪ ਸਰਕਾਰ ਦੇ ਬਦਲਾਅ ਦੀ ਇਹੀ ਹੈ ਅਸਲ ਹਕੀਕਤ। ਜੀ ਹਾਂ, ਮਲੇਰਕੋਟਲਾ ਦੇ ਪਿੰਡ ਸੰਦੌੜ ਵਿੱਚ ਨਹਿਰੀ ਪਾਣੀ ਪਹੁੰਚਾਉਣ ਲਈ ਬਣਾਏ ਜਾ ਰਹੇ ਸੂਏ ਤੇ ਪੁਲੀਆਂ ਵਿੱਚ ਵੱਡੇ ਪੱਧਰ ਤੇ ਕੁਤਾਹੀ ਵਰਤਣ ਦਾ ਮਾਮਲਾ ਸਾਹਮਣੇ ਆਇਆ। ਜੋ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ, ਉਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਸਰਕਾਰੀ ਵਿਕਾਸ ਦੇ ਨਾਂ ਤੇ ਕਿਵੇਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਨਵੇਂ ਬਣੇ ਸੂਏ ਦੀਆਂ ਸਲੈਬਾਂ ਬਣਦਿਆਂ ਹੀ ਟੁੱਟ ਰਹੀਆਂ ਨੇ, ਉੱਥੇ ਹੀ ਬਹੁਤੀਆਂ ਸਲੈਬਾਂ ਤਿੜਕ ਗਈਆਂ ਨੇ। ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਸੂਏ ਤੇ ਬਣਾਈ ਨਵੀਂ ਪੁਲੀ ਦਾ ਰੈਂਪ ਬਣਾਉਣ ਲਈ ਵੀ ਬਿਨਾਂ ਰੋੜੀ ਪਾਏ ਸਿੱਧਾ ਮਿੱਟੀ ਨੂੰ ਪੱਧਰਾ ਕਰਕੇ ਬਜਰੀ ਅਤੇ ਸੀਮੈਂਟ ਦਾ ਘੋਲ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਨੇ ਸਖਤ ਇਤਰਾਜ਼ ਜ਼ਾਹਿਰ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਨਵੀਂ ਪੁਲੀ ਦੀ ਹਾਲਤ ਬਣਦਿਆਂ ਹੀ ਜਿੱਥੇ ਖਸਤਾ ਹੈ, ਉੱਥੇ ਹੀ ਪੁਲੀ ਦਾ ਰੈਂਪ ਬਣਾਉਣ ਲਈ ਜੋ ਮਟੀਰੀਅਲ ਪਾਇਆ ਜਾ ਰਿਹਾ ਹੈ, ਉਹ 4 ਦਿਨ ਨਹੀਂ ਟਿਕਣਾ, ਕਿਉਂਕਿ ਹੇਠਾਂ ਰੋੜੀ ਨਹੀਂ ਪਾਈ ਗਈ ਅਤੇ 2-4 ਵਾਰ ਵੱਡੀਆਂ ਗੱਡੀਆਂ ਲੰਘੀਆਂ ਤਾਂ ਰੈਂਪ ਟੁੱਟ ਜਾਣਾ ਹੈ। ਲੋਕਾਂ ਨੇ ਇਸ ਮਾਮਲੇ ਵਿੱਚ ਠੇਕੇਦਾਰ ਅਤੇ ਸੰਬੰਧਿਤ ਵਿਭਾਗ ਦੇ ਖਿਲਾਫ ਜਾਂਚ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ।
ਹਾਲਾਤ ਇਹ ਨੇ ਜੀ, ਕੱਲ ਮੈਂ ਇੱਥੋਂ ਦੀ ਗੁਜ਼ਰ ਰਿਹਾ ਸੀ, ਇੱਥੇ ਸੂਆ ਨਿਕਲਿਆ ਸਾਡੇ ਪਿੰਡ ਵਿੱਚ ਦੀ, ਉਹਦੇ ਪੁਲ ਬਣੇ ਨੇ, ਪੁਲ ਤਾਂ ਪਹਿਲਾਂ ਹੀ ਟੁੱਟ ਚੁੱਕੇ ਨੇ, ਪਰ ਉਹਦਾ ਰੈਂਪ ਬਣਾਉਣ ਲਈ ਕੱਲ ਜਦ ਆਏ, ਉੱਥੇ ਕੋਈ ਗੁਟਕਾ ਨਹੀਂ ਪਾਇਆ, ਕੋਈ ਪੱਥਰ ਨਹੀਂ ਪਾਇਆ, ਸਿੱਧੀ ਆਰਸੀ ਮਿੱਟੀ ਦੇ ਵਿੱਚ ਮਿਲਾ ਕੇ ਪਾਈ ਜਾ ਰਹੀ ਹੈ, ਜਿਹੜੀ ਕਿ ਉਸ ਦਿਨ ਵੀ ਨਹੀਂ ਚੱਲਣ ਵਾਲੀ।
ਇਹਨਾਂ ਨੇ ਕੋਈ ਪ੍ਰੋਪਰ ਕੰਮ ਨਹੀਂ ਕਰਿਆ, ਨਾ ਕੋਈ ਗੁਟਕਾ ਪਾਇਆ, ਨਾ ਵੱਟੇ ਪਾਏ ਨੇ। ਲਿਆ ਕੇ ਬਜਰੀ ਰਾਤ ਨੂੰ ਹਨੇਰੇ ਹੋਏ ਸਿੱਟਣ ਲੱਗ ਗਏ ਵੀ ਲੋਕ ਨਾ ਸਾਨੂੰ ਦੇਖਣ ਜੀ। ਜਦੋਂ ਕਹਿੰਦੇ ਆ ਜੀ, ਫਿਰ ਉੱਪਰ ਦੀ ਸਮਾਂ ਕਹਿੰਦੇ ਅਸੀਂ ਤਾਂ ਜੀ ਵਗਾਰ ਕਰਦੇ ਹਾਂ।
ਆਉਂਦੇ ਨੇ, ਖਾਂਚੇ ਭਰ ਕੇ ਪਰੇ ਤੁਰ ਜਾਂਦੇ ਨੇ, ਕੋਈ ਵਧੀਆ ਕੰਮ ਨਹੀਂ ਕਰ ਰਹੇ। ਉਹ ਮਿਸਤਰੀ ਕੱਲ ਨੂੰ ਕੋਈ ਚੱਲਿਆਂਗੇ, ਜਿਹਨੇ ਟ੍ਰੈਫਿਕ ਨਿਕਲਣੀ ਹੈ, ਭਾਈ ਟਿੱਪਰ ਨਿਕਲਣੇ, ਸਭ ਕੁਝ ਨਿਕਲਣਾ, ਕਿਵੇਂ ਪਾਸ ਹੋ ਜੂ ਕੰਮ?
ਨਹੀਂ, ਕਦੇ ਦੇਖਿਆ ਮਿੱਟੀ ਤੇ?
ਜੇ ਆਪਾਂ ਘਰੇ ਆਪਾਂ ਕੱਢ ਦਿੰਦੇ ਆ, ਕਦੇ ਘਰੇ ਆਪਾਂ ਪਾਉਨੇ ਆ, ਬਿਨਾਂ ਰੋੜੀ ਤੋਂ ਕਿਵੇਂ ਪੈ ਜੂਗਾ ਕੁਝ ਵੀ? ਰੋੜੀ ਚਾਹੀਦੀ ਹੈ ਥੱਲੇ ਜਾਂ ਦੂਜਾ ਟਿਕੜੀ ਚਾਹੀਦੀ ਹੈ, ਫੇਰ ਜਾ ਕੇ ਪ੍ਰੋਪਰ ਤਰੀਕੇ ਨਾਲ ਹੋਵੇ ਕੰਮ। ਅਸੀਂ ਤਾਂ ਸਰਕਾਰ ਨੂੰ ਕਹਾਂਗੇ ਆਪ ਧਿਆਨ ਦੇਣਾ, ਇੱਥੇ ਚੇਅਰਮੈਨ ਆ ਖੁਦ, ਆਪਣੇ ਕਠਾਲੇ ਦਾ ਚੇਅਰਮੈਨ ਆ, ਆ ਕੇ ਉਹ ਧਿਆਨ ਦੇਵੇ, ਕੋਈ ਦੇਖ ਰੇਖ ਕਰੇ, ਸਾਰਾ ਕੁਝ ਕਰੇ, ਫੇਰ ਹੀ ਗੱਲ ਬਣੂਗੀ।
ਐ ਤਾਂ ਫਿਰ ਪੈਸਾ ਲੁੱਟੀ ਆ।
ਬੇ ਨਜਾਇਜ਼ ਲੁੱਟਿਆ ਜੀ, ਇਹ ਤਾਂ ਕੱਲ ਨੂੰ ਟੁੱਟ ਜੂਗਾ।
ਉਧਰ ਪੁਲ ਤੇ ਰੈਂਪ ਬਣਾਉਣ ਵਾਲੇ ਮਿਸਤਰੀ ਦਾ ਇਸ ਮਾਮਲੇ ਵਿੱਚ ਤਰਕ ਹੈ ਕਿ ਇਹ ਕੰਮ ਮੰਡੀ ਬੋਰਡ ਦਾ ਹੈ, ਨਾ ਕਿ ਨਹਿਰੀ ਵਿਭਾਗ ਦਾ। ਉਹਨਾਂ ਵੱਲੋਂ ਸਿਰਫ ਪੁਲੀ ਤੇ ਸੂਆ ਬਣਾਇਆ ਗਿਆ ਹੈ, ਪਰ ਰੈਂਪ ਬਣਾਉਣ ਦੀ ਜ਼ਿੰਮੇਵਾਰੀ ਮੰਡੀ ਬੋਰਡ ਦੀ ਹੈ, ਜੋ ਪੂਰੀ ਨਹੀਂ ਕੀਤੀ ਜਾ ਰਹੀ। ਸਗੋਂ ਠੇਕੇਦਾਰ ਵੱਲੋਂ ਮੰਡੀ ਬੋਰਡ ਦੇ ਇਸ ਕੰਮ ਤੇ ਪੱਲਿਓਂ ਪੈਸੇ ਖਰਚ ਕਰਕੇ ਵਗਾਰ ਪੁਗਾਈ ਜਾ ਰਹੀ ਹੈ।
ਗਟਕੇ ਦੀ ਜਗ੍ਹਾ ਤੇ ਆਹ ਪੀਸੀਸੀ ਮਿਲਾ ਕੇ ਪਾਈ ਹੈ ਜੀ। ਇਹਦੇ ਉੱਪਰ ਇੱਕ ਲੇਅਰ ਹੋਰ ਪਾਵਾਂਗੇ, ਉਹ ਤੁਹਾਡੇ ਸਾਹਮਣੇ ਰੋਕ ਲਾਈ ਹੈ ਜੀ। ਉੱਤੇ 3 ਇੰਚੀ ਮਾਲ ਪਾਵਾਂਗੇ, ਇੱਧਰ ਲੈ ਕੇ ਇਹਨੂੰ 6 ਇੰਚੀ ਕਰਾਂਗੇ ਜੀ।
ਨਹੀਂ, ਮਿੱਟੀ ਦੇ ਉੱਪਰ ਕਿਵੇਂ ਖੜੂਗਾ ਇਹ ਮਸਾਲਾ?
ਥੱਲੇ ਕੋਈ ਰੋੜੀ ਰਾੜੀ ਤਾਂ ਪਾਈ ਨਹੀਂ ਮਤਲਬ ਇਹਦੇ?
ਸਰ, ਇਹ ਸਾਡੇ ਪ੍ਰੋਵੀਜ਼ਨ 'ਚ ਹੀ ਹੈ ਨਹੀਂ ਨਾ ਜੀ।
ਗਟਕਾ ਰੋੜੀ।
ਅਸੀਂ ਤਾਂ ਇੱਕ ਵੰਗਾਰ ਕੱਢ ਰਹੇ ਹਾਂ ਜੀ।
ਠੇਕੇਦਾਰ ਆਪਦੇ ਪੱਲੋਂ, ਜਿਵੇਂ ਮੰਨ ਕੇ ਚਲੋ ਇੱਥੇ ਠੋਕਰ ਬਣ ਜਾਂਦੀ ਹੈ ਜੀ, ਐਕਸੀਡੈਂਟ ਹੋਣ ਦੀ ਬੱਚਤ ਕਰਕੇ ਕਰ ਰਿਹਾ ਜੀ। ਇਹ ਤਾਂ ਮੰਡੀ ਬੋਰਡ ਦੇ ਕੰਮ ਹੁੰਦੇ ਆ ਜੀ।
ਪਰ ਕਰ ਕੌਣ ਰਿਹਾ?
ਹਾਂਜੀ?
ਕਰ ਕੌਣ ਰਿਹਾ?
ਕਰ ਠੇਕੇਦਾਰ ਰਿਹਾ ਜੀ।
ਤੁਸੀਂ ਆਪਦੀ ਜੇਬ ਚੋਂ ਕਰ ਰਿਹਾ?
ਇਹ ਨਹਿਰੀ ਮਹਿਕਮੇ ਵਾਲਿਆਂ ਨਾਲ ਜੋ ਹੈ ਨਾ ਜੀ, ਨਹਿਰ ਵਾਲੇ, ਉਹਨਾਂ ਨੇ ਕਰਵਾਇਆ।
ਨਹੀਂ, ਅੱਛਾ, ਨਹਿਰੀ ਮਹਿਕਮੇ ਵਾਲੇ ਬਗਾਰ ਤੇ ਕਰ ਰਹੇ ਨੇ?
ਹਾਂਜੀ ਹਾਂਜੀ। ਇਸ 'ਚ ਘੱਟੋ ਘੱਟ 70 MQ ਮਾਲ ਪੈ ਜਾਣਾ ਜੀ।
ਕਿੰਨੀ ਲਾਗਤ ਦਾ?
ਹੁਣ 70 MQ ਦਾ 5000 ਤੁਸੀਂ ਲਾ ਲਓ ਜੀ, 2-2.5 ਲੱਖ ਰੁਪਇਆ ਖਰਚਾ ਹੈਗਾ ਜੀ।
ਠੇਕੇਦਾਰ ਜੇਬ ਚੋਂ ਕਰ ਰਿਹਾ?
ਹਾਂਜੀ।
ਕੀ ਵਜ੍ਹਾ ਕੀ ਆ? ਕੋਈ ਪ੍ਰੈਸ਼ਰ ਆ?
ਪ੍ਰੈਸ਼ਰ ਸਰ, ਇਹ ਹੁਣ ਮੰਨ ਕੇ ਚਲੋ ਜੀ, ਇੱਥੇ ਜੋ ਠੋਕਰ ਛੱਡ ਦਿੰਨੇ ਆ ਤਾਂ ਕੱਲ ਨੂੰ ਫੇਰ ਵੀ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਹਾਂ, ਹਾਦਸਾ ਨਾ ਹੋ ਜੇ, ਉਹ ਫੇਰ ਵੀ ਐਕਸ਼ਨ ਆਉਣਾ ਹੈ ਜੀ।
ਕੋਈ ਹਾਦਸਾ ਨਾ ਹੋ ਜਾਏ।
ਮਤਲਬ ਠੇਕੇਦਾਰ ਨੇ ਦਿਲ ਦਰਿਆ ਦਿਖਾਇਆ ਵੀ ਆਪਦੇ ਪੱਲੋਂ ਪੈਸੇ ਲਾ ਕੇ ਵੀ ਬਣਾ ਦਿੰਦਾ ਇਹ ਮੈਂ।
ਹਾਂਜੀ ਹਾਂਜੀ ਹਾਂਜੀ।
ਪਰ ਲੱਗਦਾ ਕਿ ਇਹਦੀ ਜ਼ਿੰਮੇਵਾਰੀ ਬਣਦੀ ਆ, ਬਣਾਉਣਾ ਚਾਹੀਦਾ ਸੀ ਸਹੀ।
ਬਾਕੀ ਇਹ ਕੰਮ ਜਿਵੇਂ ਮੰਨ ਕੇ ਚੱਲੋ ਜੀ ਮੰਡੀ ਬੋਰਡ ਤੇ ਜਾਂ ਕੋਈ B&R ਦਾ ਹੁੰਦਾ ਜੀ ਇਹ ਕੰਮ, ਰੈਂਪ ਬਣਾਉਣੇ। ਸਾਡਾ ਤਾਂ ਕੰਮ ਇਕੱਲਾ ਪੁਲ ਬਣਾਉਣਾ ਸੀ, ਅਸੀਂ ਉਹ ਬਣਾ ਦਿੱਤਾ ਸੀਗਾ ਜੀ, ਪਰ ਫੇਰ ਵੀ ਅਸੀਂ ਕਰ ਰਹੇ ਹਾਂ।
ਸੋ ਸਰਕਾਰੀ ਕੰਮ ਵਿੱਚ ਅਜਿਹੀ ਕੁਤਾਹੀ ਬਿਆਨ ਕਰ ਰਹੀ ਹੈ ਕਿ ਕਿਵੇਂ ਘਟੀਆ ਮਟੀਰੀਅਲ ਵਰਤ ਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ ਹੈ। ਸੋ ਲੋੜ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਨਿਰਪੱਖ ਜਾਂਚ ਹੋਵੇ ਤਾਂ ਜੋ ਅਜਿਹੀ ਕੁਤਾਹੀ ਵਰਤਣ ਵਾਲਿਆਂ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ ਅਤੇ ਅਜਿਹੀ ਕੁਤਾਹੀ ਤੇ ਲਗਾਮ ਲੱਗ ਸਕੇ।